ਹਾਏ ਹਾਏ, ਨੀ ਐ ਨੀ ਵੀ ਚਾਹ ਦੀ ਘੁੱਟ ਫੂਕਦਾ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ। ਇਹਨੂੰ ਤਾਂ ਜਮੀ ਲੱਖਣ ਨਹੀਂ ਹੈਗਾ ਕਿਸੇ ਜੁਗ ਦਾ। ਇੱਕ ਵਿਆਹ ਤਾਂ ਲਿਆਇਆ, ਉਹ ਤਾਂ ਸੁਣੀ ਨਹੀਂ ਮੇਰੀ। ਬਥੇਰਾ ਮੈਂ ਕਹਿੰਦੀ ਰਹੀ ਵੀ ਪੁੱਤ ਨਾ ਨਾ ਨਾ, ਆਪਣੇ 'ਚ ਨਹੀਂ ਇਹਨੇ ਉਹ ਕਰਨਾ। ਨੀ ਸਵਰਨਾ, ਨੀ ਕਿੱਧਰ ਮਰ ਗਈ? ਚਾਹ ਦੀ ਘੁੱਟ ਫੂਕ ਦੇ। ਤੜਕੇ ਦੀ ਬੈਠੀ ਆ ਉਰੇ, ਆਰਾਮ ਨਾਲ ਅੰਦਰ ਵੜ ਜਾਂਦੀ ਆ। ਪਤਾ ਨਹੀਂ ਕੀ ਇਹਦਾ ਫੋਨ 'ਚ ਧਰਿਆ ਹੋਇਆ ਜਿਹੜਾ ਸਾਰਾ ਦਿਨ ਗਿੱਟ ਗਿੱਟ ਕਰੀ ਜਾਂਦੀ ਐ।
ਕੀ ਆ ਬੇਬੇ, ਕਿਉਂ ਲਲਕਰੇ ਦਿੱਤੇ ਆ? ਤਾਂ ਬੈਠੇ ਨਹੀਂ ਆਉਂਦਾ ਤੁਹਾਡੇ ਕੇ।
ਮੈਂ ਟਿੱਕੇ ਕੀ ਬਹਿ ਜਾ, ਮੈਨੂੰ ਚਾਹ ਦੀ ਘੁੱਟ ਫੂਕ ਦੇ।
ਉਹ ਜਿੰਨੇ ਟਾਈਮ ਤੇ ਮੈਨੂੰ ਲੈਕਚਰ ਕਰਦੇ, ਉਹਨਾਂ ਟਾਈਮ ਤੇ ਆਪ ਹੀ ਲਾ ਚਾਹ ਉੱਠ ਕੇ।
ਨੀ ਜੇ ਮੈਂ ਪੀਣ ਜੋਗੀ ਹੋਵਾਂ, ਤੈਨੂੰ ਕਾਹਨੂੰ ਫੁਕਰੇ ਮਾਰਾਂ? ਗੋਡੇ ਤੋਂ ਬੈਠੀ ਆਂ ਫੁਕਦੀਆਂ।
ਅੱਛਾ, ਗੋਡੇ ਤੋਂ ਬੈਠੀ ਆ ਤਾਂ ਕਰਕੇ ਜਦੋਂ ਸਾਰਾ ਦਿਨ ਫੋਨ ਚੱਲਦਾ ਐ ਕਰ ਕਰਕੇ, ਕਦੇ ਇੱਧਰ ਰੀਲ ਬਣਾ ਲਈ, ਕਦੇ ਇੱਧਰ ਰੀਲ, ਉਦੋਂ ਤੇਰੇ ਗੋਡੇ ਕਿੱਥੇ ਜਾਂਦੇ ਆ ਬਈ?
ਆਹੋ। ਨੀ ਤੂੰ ਮੇਰੀਆਂ ਰੀਲਾਂ ਤੇ ਮੱਚਦੀ ਆਂ?
ਤੇ ਫਿਰ ਤੂੰ ਮੈਂ ਅੰਦਰ ਵੜ ਕੇ ਪੈਣੀ ਆ, ਮੈਂ ਕਿਹੜਾ ਰੀਲਾਂ ਬਣਾਉਣੀ ਆ? ਮੈਂ ਤਾਂ ਪਈ ਹੋਈ ਅੰਦਰ ਜਾ ਕੇ।
ਨੀ ਮੈਂ ਤਾਂ ਹੁਣ ਤੱਕ ਬਥੇਰਾ ਫੂਕਣਾ ਫੂਕਤਾ, ਏਡੇ ਏਡੇ ਕਰਤੇ। ਹੁਣ ਮੈਂ ਸਾਰੀ ਉਮਰ ਇੱਕ ਇੱਥੇ ਗੋਡੇ ਘਸਾਈ ਜਾਊਂਗੀ?
ਮਾਈ, ਮੈਥੋਂ ਤਾਂ ਤੇਰਾ ਕੰਮ ਹੁੰਦਾ ਨਹੀਂ ਹੈਗਾ, ਠੀਕ ਆ? ਮੈਂ ਤਾਂ ਤੇਰਾ ਮੁੰਡਾ ਇਹ ਕਹਿ ਕੇ ਲੈ ਕੇ ਵੀ ਮੰਜੇ ਤੇ ਬੈਠੀ ਰਿਹਾ ਕਰੀ, ਬੈੱਡ ਤੇ ਬੈਠੀ ਰਿਹਾ ਕਰੀ, ਮੁੜ ਕੇ ਕੰਮ ਨਾ ਕਰੀ ਤੂੰ।
ਅੱਛਾ, ਮੁੰਡਾ ਤਾਂ ਮੇਰਾ ਕੱਲ ਨੂੰ ਕੁਛ ਹੋਰ ਕਹਿ ਦਊਗਾ। ਤੂੰ ਚੁੱਪ ਕਰਕੇ ਚਾਹ ਦੀ ਘੁੱਟ ਫੂਕ ਦੇ, ਲਿਆ ਦੇ ਮੈਨੂੰ।
ਲਿਆ ਦੇਣੀ ਆ, ਅੰਦਰ ਲਾਈ ਜਾਓ ਬੈਠੀ।
ਆਹੋ। ਐਡੀ ਮਾੜੀ ਜਨਾਨੀ ਐ, ਨਾ ਸੁਣੇ ਨਾ ਗਿਣੇ ਕਿਸੇ ਕੰਜਰ ਦੀ। ਹੂੰ।
ਓ ਬੇਬੇ, ਮਹਾਭਾਰਤ ਜਿਹੜੀ ਬੈਠੀਆਂ।
ਵੇ ਕਿਹੜੀ ਮਹਾਭਾਰਤ? ਇੱਥੇ ਤਾਂ ਮੈਂ ਕਹਿੰਦੀ ਆ ਉਹ ਕੀ ਕਹਿੰਦੇ ਨੇ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ, ਮਹਾਭਾਰਤ ਦਾ ਕਿ ਯੁੱਧ, ਮਹਾਭਾਰਤ ਦਾ ਯੁੱਧ ਹੋਇਆ ਪਿਆ।
ਓਏ ਉਹੀ ਸੱਸ ਨੂੰ ਦਾ ਛੋਟਾ ਨਿੱਤ ਦਾ ਕਜਿਆ ਕਲੇਸ਼, ਜਿਆਦਾ ਜੁੰਡ ਮਜੂਨੀ ਹੋ ਜਾਉ ਇੱਕ ਦਿਨ।
ਤੂੰ ਮੈਨੂੰ ਜੁੰਡੋ ਜੁੰਡੀ ਕਰਾ ਕੇ ਰਾਜੀ ਆ ਕਿ ਮਾਂ ਦੇ ਛਿੱਤਰ ਪਵਾਵਾਂ?
ਹਾਂ ਤੇ ਫੇਰ ਹਾਂ, ਮਾਂ ਦੀ ਮਾਂ ਮਾਂ ਵੀ ਨਹੀਂ ਘੱਟ, ਭਰਜਾਈ ਵੀ ਨਹੀਂ ਘੱਟ। ਘਰੇ ਆਉਣੇ ਆ, ਬਾਹਰੇ ਕਜਿਆ ਕਲੇਸ਼, ਅੰਦਰ ਕਜਿਆ ਕਲੇਸ਼, ਤੁਸੀਂ ਦੁਖੀ ਕਰ ਲਿਆ।
ਤੈਨੂੰ ਤਾਂ ਲੱਗਣਾ ਹੀ ਸੀ, ਤੈਨੂੰ ਤਾਂ ਮਾਂ ਬੁਰੀ ਲੱਗਦੀ ਆ।
ਮੈਂ ਇੱਕ ਗੱਲ ਕਹਾਂ ਤੈਨੂੰ?
ਅੱਛਾ, ਕੋਈ ਗਾਉਂ ਹੈ?
ਨਹੀਂ, ਮੈਂ ਮੈਂ ਲੈ ਕੇ ਆਇਆ ਸੀ, ਪੰਜ ਸੌ ਚਾਹੀਦਾ।
ਲੱਗਦਾ ਤਾਂ ਹੈਗਾ। ਰੁੜ ਜਾਣਾ। ਪੰਜ ਸੌ ਪੰਜ ਸੌ ਦੇ ਕੀ ਇੱਥੇ ਮਸ਼ੀਨ ਲੱਗੀ ਹੋਈ ਆ ਵੀ ਐ ਕੱਢ ਕੱਢ ਦੇ ਦਾਂ ਪੰਜ ਸੌ ਦੇ ਨੋਟ?
ਬੇਬੇ, ਰੱਬ ਵਸਦਾ ਪੈਰਾਂ 'ਚ।
ਉਹ ਮੈਂ ਜਾਣਦੀ ਆ ਤੇਰੇ, ਤੂੰ ਦਿਹਾੜੀ ਤੇ ਵਗ ਜਾ ਕਰ ਕਿਸੇ ਦੇ, ਦੋ ਪੈਸੇ ਕਮਾ ਲਾ ਜਾ ਕੇ।
ਬੇਬੇ, ਅਸੀਂ ਖਾਣ ਪੀਣ ਵਾਲੇ ਬੰਦੇ, ਕੌਣ ਸਾਨੂੰ ਦਿਹਾੜੀ ਲੈ ਕੇ ਜਾਊਗਾ?
ਲੋਕ ਸ਼ਰੀਕ ਮੈਨੂੰ ਮਿਹਣੇ ਮਾਰਦੇ ਰਹਿੰਦੇ ਨੇ ਵੀ ਜਾ ਕੇ ਸੱਥ 'ਚ ਤਾਸਾਂ ਕੁੱਟਣ ਲੱਗ ਜਾਂਦਾ ਬਹਿ ਕੇ ਤੇਰਾ ਮੁੰਡਾ, ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ।
ਲੈ ਬੇਬੇ, ਫਿਰ ਤੂੰ ਕਾਮਲੀ ਰਹਿ ਗਈ, ਜਮਾਂ ਕਾਮਲੀਆਂ ਸਿਰੇ ਦੀ। ਉਹ ਵਿਹਲੇ ਰਹਿਣਾ ਵੀ ਇੱਕ ਕਲਾ ਗਈ।
ਲੈ ਫੜ।
ਆਹੋ, ਵਿਹਲੇ ਰਹਿਣੀ ਕਲਾ ਹੈ। ਤੇਰੇ ਵਾਲੀ ਕਲਾ ਤਾਂ ਸਾਰਿਆਂ ਦੇ ਅਮ, ਵਿੱਚ ਆਵੇ, ਜਿਹੀ ਜੀ ਕਲਾ ਤੇਰੇ 'ਚ ਹੈ।
ਹਾਂ,
ਇਹਦੀ ਆਰਤੀ ਕਰ ਲਿਆ ਕਰ, ਥਾਲੀ ਲੈ ਕੇ ਆਏ ਐ ਕਰਕੇ ਸਰਾਣੇ ਬਿਠਾ ਲਿਆ ਕਰ ਇਹਨੂੰ, ਕੰਮ ਤੇ ਨਾ ਲਾਈ ਕਿਸੇ ਤੇ।
ਉਹ ਮੇਰੇ ਸਾਲੇ ਦੀ ਆਹ ਵੀ ਬੋਲੀ ਜਾਂਦੀ ਆ, ਮੈਂ ਤਿੰਨ ਨਹੀਂ ਪੰਜ ਨਹੀਂ ਇਹਦੇ ਵਿੱਚੋਂ ਹੈਗਾ।
ਮੂੰਹ ਸੰਭਾਲ ਕੇ ਬੋਲ ਨਾਲੇ।
ਹਾਂ, ਬਹਿ ਜਾ ਕਰ ਆਪਦੀ ਮਰਜ਼ੀ ਕਰੀਏ।
ਹਾਂ, ਬਹਿ ਜਾ ਕਰ। ਸਾਰਾ ਦਿਨ ਕਾਲੇ ਕੱਸਦਾ ਰਹਿਣਾ ਗਾ, ਉਹ ਸਾਰਾ ਦਿਨ ਕੰਮ ਦੇ ਖਪਦਾ।
ਤੂੰ ਮੇਰੇ ਕੋਲੇ ਕਸਮ ਤੇ ਹੋਏ ਪਿਆ।
ਆਹ ਪਰਾਂ ਮੇਰੀ ਮਾਂ ਦਾ ਘਰ ਆ, ਮੈਂ ਇਕੱਲਾ ਗਾ।
ਹਾਂ, ਮੇਰੀ ਮਾਂ ਦਾ ਘਰ ਆ, ਕੋਈ ਨਾ ਉਹਦਾ ਵੀ ਅੱਧਾ ਹੈਗਾ ਜੇ ਤੇਰੀ ਮਾਂ ਦਾ ਘਰ ਹੈਗਾ, ਕੰਮ ਨਾ ਕਰੀ ਕੋਈ।
ਕੰਮ ਕਰਦੇ ਆ, ਵਿਹਲੇ ਰਹਿਣੇ ਆ, ਤੁਸੀਂ ਰਹਿ ਕੇ ਦੇਖ ਲਓ।
ਹਾਂ, ਇਹੀ ਕੰਮ ਆ। ਹਾਂ, ਛੱਡੀ ਨਾ ਇਹ ਕੰਮ, ਬਹੁਤ ਵਧੀਆ ਹੈਗਾ ਵਿਹਲੇ ਵਾਲਾ।
ਆਹ ਦੇਖ, ਆਹ ਦੇਖ ਸਰੂਰ ਆ
ਨਹੀਂ ਬਸ ਕਰ, ਬਸ ਕਰ, ਤੂੰ ਜ਼ਿਆਦੇ ਨਾ ਬੋਲ।
ਹਾਂ, ਇਹਨੂੰ ਨਾ ਕਹੀਂ ਵੀ ਕੰਮ ਕਰ ਲੈ ਕੋਈ।
ਸਰੂਰ।
ਕਹਿ ਦੂੰਗੀ, ਇਹਦੇ ਕਿਹੜਾ ਜਵਾਕ ਰੋਂਦੇ ਨੇ, ਕਰ ਲੂਗਾ ਜਾਂ ਚਿੱਤ ਕਰੂਗਾ।
ਹਾਂ, ਇਹੀ ਲੱਛਣ ਜੇ ਜੇ ਕਿਸੇ ਕਰਤੂਤ ਦਾ ਹੁੰਦਾ, ਜਵਾਕ ਵੀ ਰੋਣ ਲੱਗ ਜਾਂਦੇ ਇਹਦੇ। ਵਧੀਆ ਸੌਂਕਾ ਵਿਆਹ ਨਹੀਂ ਇਹ।
ਓਏ ਅਸੀਂ ਲਿਆਉਣੀ ਨਹੀਂ ਤੇਰੇ ਵਰਗੀ ਕਲੇਸਣਾ।
ਕੋਈ ਕਰਦੇ ਹੀ ਨਹੀਂ ਕਲੇਸ਼ਣ ਤਾਂ ਕਰਦੇ ਨਹੀਂ ਹੁੰਦਾ ਹੀ ਨਹੀਂ।
ਉਹ ਕਲੇਸਣਾ ਤੂੰ ਦਾ ਸਿਰੇ ਦੀ, ਤੈਨੂੰ ਰੱਖੇ ਨਹੀਂ ਘਰੇ, ਤੈਨੂੰ ਸਾਡੇ ਨਾਲ ਮੰਨਤੀ।
ਹਾਂ, ਮੈਨੂੰ ਲਿਆਉਣ ਵਾਲਾ ਲੈ ਕੇ ਆਇਆ।
ਐ ਡੰਗਰ ਆ ਸਾਡੇ ਵਾਲਾ, ਜਿਹੜਾ ਸਾਡੇ ਵਾਲਾ ਡੰਗਰ ਇੱਕ ਨੰਬਰ ਦਾ, ਜਿਹੜਾ ਤੇਰੇ ਪੱਲੇ ਪਾਇਆ।
ਹਾਂ, ਤੂੰ ਡੰਗਰ ਆ ਜਿਹੜਾ ਮੱਚਦਾ ਉਹਦੇ ਤੇ। ਹਾਂ, ਡੱਕ ਲੂ ਅੱਗ ਸਵਾਰ ਬੋਲੀ ਨੂੰ ਡੰਗਰ ਡੰਗਰ ਕਰੀ ਜਾਊ ਬੁੜੀ।
ਬੇਬੇ ਬੇਬੇ ਤੂੰ ਮਹਾਭਾਰਤ ਤੋਂ ਨਿਕਲ ਗਿਆ, ਤੂੰ ਮੇਰੇ ਨਾਲ ਰਹਿ।
ਉਹ ਬਸ ਕਰ, ਕਾਹਦੇ ਨੂੰ ਕਾਹਨੂੰ ਇਹਨਾਂ ਤੂੰ ਜਿੱਦਾਂ ਇਹ ਤਾਂ ਹੈ ਨਹੀਂ ਆਨੇ ਦੀ।
ਅਜਾ ਬੇਬੇ ਕਿੱਥੋਂ ਖੱਚ ਲਿਆ ਆ?
ਤੂੰ ਚੱਲ ਉੱਤੇ ਬਹਿ ਜਾ, ਥੱਲੇ ਬੈਠਾ ਬੁਰਾ ਲੱਗਦਾ ਹੈ। ਥੱਲੇ ਬਹਿ ਗਿਆ। ਕੁਛ ਹੈ ਹੀ ਜਾਂ ਕੁਛ ਕਰ ਰਹੀ ਜੇ ਲੰਨਾ ਸ਼ਕਲ।
ਲੈ ਨੀ ਬੇਬੇ। ਬੇਬੇ ਮੈਨੂੰ ਕਿਹਨੇ ਕੁੜੀ ਦੇਣੀ ਆ? ਮੈਂ ਵਿਚੋਲੇ ਵਾਲਾ ਹੀ ਆ।
ਵੇ ਜਿਵੇਂ ਉਹ ਕੱਢ ਲਿਆ, ਤੂੰ ਵੀ ਕਿਸੇ ਨਾਲ ਕਰਕੇ ਗਿੱਟ ਮਿੱਟ ਕੱਢ ਲਿਆ, ਸਿਆਪਾ ਹੀ ਨਿਬੜੂ।
ਬੇਬੇ ਫੇਰ ਤਾਂ ਲਾਲੀ ਲੁੰਗੜੀ ਨਿਕਲਣੀ।
ਨਾਲੇ ਇਹਨੂੰ ਪਤਾ ਲੱਗ ਜੂਗਾ ਜਿਹੜੀ ਕਹਿੰਦੀ ਹੈ ਚੌਵੀ ਘੰਟੇ।
ਹਾਂ ਉਹ ਭਰਜਾਈ, ਤੇਰੀ ਹੱਕ ਤੇ ਦੀਵਾ ਬੋਲੂ ਹੱਕ ਤੇ।
ਸਹੀ ਗੱਲ ਹੈ। ਠੰਡੀ ਮਾਰ ਕੇ ਚਾਹ ਮਾਰੀ ਮੱਥੇ ਲਿਆ ਕੇ, ਅਕਲ ਨਹੀਂ ਸੂਰ ਨਹੀਂ। ਸ਼ਕੀਨੀਆਂ ਜਿੰਨੀ ਮਰਜ਼ੀ ਲਵਾ ਲੈ, ਸਾਰਾ ਦਿਨ ਲਾਈ ਰੱਖਦੀ ਹੈ, ਕਦੇ ਸੁਰਖੀ ਲਾ ਲਈ, ਕਦੇ ਪਾਊਡਰ ਲਾ ਲਿਆ, ਕਦੇ ਕਰੀਮ ਲਾ ਲਈ।
ਕੀ ਜਲੂਸ ਕੱਢਿਆ ਦੋਨੇ ਮਾਂ ਪੁੱਤਾਂ ਨੇ। ਐ ਨਹੀਂ ਉਹਦੇ ਵੀ ਮੈਂ ਸਿਰ 'ਚ ਮਾਰਾਂ ਚਾਪਲੀ ਲਾ ਕੇ ਹੈ। ਉਹਨੂੰ ਪਲੋਸੀ ਜਾਂਦੀ ਆ, ਕਦੇ ਪੈਸੇ ਦੇ ਦਿੰਦੀ ਆ ਉਹਨੂੰ, ਕਦੇ ਕਦੇ ਲੈ ਫੜ ਆਹ ਚੀਜ਼ ਖਾ ਲਾ, ਉਹ ਸਿਰ ਤੇ ਚੜਾ ਰੱਖਿਆਗਾ। ਇੱਕ ਆ ਮੇਰੇ ਵਾਲਾ ਭੌਂਦੂ ਸਾਰਾ ਦਿਨ ਕੰਮ ਤੇ ਕਰਦੇ ਆਣਾ ਆ, ਮਰ ਜਾਣੇ ਨੂੰ ਅੰਦਰ ਵੜ ਕੇ ਬਿਠਾ ਲੂਗੀ। ਮੇਰੇ ਹੱਕ 'ਚ ਹੋਵੇ, ਮੈਂ ਤਾਂ ਅੱਜ ਮੈਂ ਚੱਪਲਾਂ ਮਾਰ ਮਾਰ ਸਿੱਧਾ ਕਰ ਦਿੰਦੀ। ਹਾਂ, ਜ਼ਿਆਦਾ ਨਾ ਹੋਵੇ ਤਾਂ ਕਿਧਰੇ ਕਹਿੰਦਾ ਲੈ ਨਿਕਲੀ ਆ ਗਈ ਤੂੰ ਤਾਂ, ਨਿਕਲੀ ਆਈ ਦੱਸਦਾ ਕੋਈ ਨਾ। ਹੁਣ ਦੱਸੋ ਪਤਾ ਤੈਨੂੰ ਮੈਂ, ਤੂੰ ਬਾਅਦ ਚ ਆਈ ਮੇਰੇ ਕੋਲ। ਹੈ ਹੈ ਸਿਰ ਦੁਖਣ ਲੱਗ।
ਹਾਂ ਭਰਜਾਈ, ਤਪੀ ਰਹਿਣੀ ਆ ਹਰ ਵਕਤ। ਕਦੇ ਸਾਡੇ ਦਾ ਖਿਆਲ ਖੂਲ ਕਰ ਲਿਆ ਕਰ, ਚਾਹ ਪਾਣੀ ਪੁੱਛ ਲਿਆ ਕਰ।
ਨਾ ਹੁਣ ਉੱਥੋਂ ਆ ਗਿਆ ਮਾਂ ਕੋਲੋਂ ਛਿੱਤਰ ਖਾ ਕੇ, ਹੁਣ ਇੱਥੇ ਸਰਾਣੇ ਆ ਕੇ ਚੜ ਕੇ ਖੜ ਗਿਆ ਮੇਰੇ।
ਉਹ ਤੂੰ ਭਰਜਾਈ ਨਹੀਂ ਮੇਰੀ, ਘਰ ਦੀ ਜ਼ਿੰਮੇਵਾਰੀ ਤੈਨੂੰ ਦਿੱਤੀ ਆ ਮਾਂ ਨੇ।
ਨਾ ਮਾਂ ਦੇ ਸਾਹਮਣੇ ਤਾਂ ਬੜਾ ਕਹਿੰਦਾ ਸੀ, ਕਹਿੰਦਾ ਨਿਕਲ ਕੇ ਆ ਗਈ ਤੂੰ।
ਉਹ ਨਿਕਲ ਕੇ ਆ ਗਈ, ਉਹ ਗੁੱਸੇ ਗੁੱਸੇ 'ਚ ਨਿਕਲ ਜਾਂਦਾ। ਤੂੰ ਮਾਂ ਨਾਲ ਨਾ ਨਾ ਕਰ, ਰੱਬ ਦਾ ਰੂਪ ਹੁੰਦੀ ਆ, ਮੈਂ ਰੱਬ ਦਾ ਰੂਪ ਆ।
ਤੂੰ ਵੀ ਰੱਬ ਦਾ ਰੂਪ ਆ, ਤੇਰੀ ਵੀ ਆਰਤੀ ਕਰਿਆ ਕਰਾਂ ਮੈਂ।
ਮੇਰੀ ਆਰਤੀ ਜੇ ਕਰ ਦੇਣਾ।
ਮੇਰੇ ਮੰਜੇ ਤੇ ਬੈਠਣ ਦੀ ਕੋਸ਼ਿਸ਼ ਨਾ ਕਰੀ ਨਾਲੇ ਮੈਨੂੰ।
ਮੇਰੀ ਗੱਲ ਸੁਣ ਲਾ, ਅਮਲੀ ਬੰਦਾ ਜਵਾਨ ਦਾ ਪੱਕਾ ਹੁੰਦਾ।
ਦਿਸੀ ਜਾਂਦਾ।
ਮੇਰੀ ਗੱਲ ਮੰਨ ਕੇ ਦੇਖ ਲੈ ਇੱਕ ਵਾਰ।
ਮੈਂ ਤੇਰੀ ਗੱਲ ਮੰਨਦੀ ਆ, ਜੇ ਤੂੰ ਮੈਨੂੰ ਕੰਮ ਕਰਕੇ ਦਿਖਾ ਮੈਂ ਫੇਰ ਮੰਨੂ ਮੈਂ।
ਉਹ ਕੰਮ ਕੁੰਮ ਤਾਂ ਮੁੰਡੇ ਜਦੋਂ ਸੁਪਨੇ 'ਚ ਹੀ ਕਰ ਦਈਦਾ।
ਬਾਈ ਆ ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੇਰਾ ਤਾਂ ਸਿਰ ਅੰਦਰ ਪਹਿਲਾਂ ਮਾਤਾ ਜੀ ਨੇ ਦੁਖਣ ਲਾਤਾ, ਕਹਿੰਦਾ ਕਹਿੰਦਾ ਤੂੰ ਲਾ ਤੇ ਦੁਖਣ ਬਾਈ ਆ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ।
ਉਹ ਤਾਂ ਵੀ ਰਹਿਣੀ ਆ ਭਰਜਾਈ, ਤਪਿਆ ਨਾ ਕਰ, ਖੌਸ ਰਿਆ ਕਰ।
ਮੈਂ ਵਗ ਜਾ, ਕਿਉਂ ਸਿਰ ਖਾਦਾ ਮੇਰਾ ਤੂੰ, ਕਿਉਂ ਦਿਮਾਗ ਚੱਕਿਆ ਮੇਰਾ ਤੂੰ?
ਆ ਮੈਂ ਸਾਲੀ ਮਿਲਣ ਜੀ।
ਤੂੰ ਹੀ ਕੰਮ ਕਰਦਾਗਾ, ਹਜੇ ਮੈਨੂੰ ਵਿਹਲੜ ਦੱਸਦਾਗਾ, ਸ਼ਰਮ ਨਹੀਂ ਮੰਨਦਾ ਵੀ ਤੂੰ ਕਿੰਨਾ ਕੁ ਕੰਮ ਕਰਦਾ। ਤੂੰ ਸਾਰਾ ਦਿਨ ਉਥੋਂ ਡੱਕ ਲੈ ਉੱਠ ਕੇ, ਉਥੋਂ ਡੱਕ ਲੈ ਉੱਠ ਕੇ, ਹੈਂ ਕਰਿਆ ਕਿ ਲਿਆਓ ਰੋਟੀ, ਜਿਵੇਂ ਚੰਗਾ ਡੀਸੀ ਲੱਗਿਆ ਹੁੰਦਾਗਾ। ਮੇਰੇ ਰੱਬਾ ਮੇਰੇ, ਕਿਹੋ ਜਿਹਾ ਫਸ ਗਈ ਮੈਂ ਆ ਕੇ। ਹਾਏ ਹਾਏ,
ਕੀ ਹੋ ਗਿਆ? ਕਿਵੇਂ ਬੜਬੜ ਕਰੀ ਜਾਂਦੀ ਆ?
ਹੋਣਾ ਕੀ ਹੈਗਾ ਜੀ, ਉਹ ਦੇਖ ਲਓ ਆਹ ਅਮਲੀ ਦਿਮਾਗ ਖਾਦਾ ਪਿਆ। ਪਹਿਲਾਂ ਤਾਂ ਮਾਣ ਜਦਾਈਆਂ ਕਰੀ ਗਿਆ, ਹੁਣ ਮੈਨੂੰ ਆ ਕੇ ਲੱਗਿਆ ਪਿਆਗਾ। ਅੱਗੇ ਲੈ ਤੂੰ ਮੇਰੇ ਕੰਨੀ ਖਿਆਲ ਕਰ ਲੈ, ਖਿਆਲ ਲੈ।
ਕਿੱਥੇ ਆ ਉਹ?
ਵਗ ਗਿਆ ਇੱਧਰ, ਮਾਂ ਕੋਲੇ ਵਗ ਗਿਆ ਹੋਊਗਾ। ਸਿਰ ਦੁਖਣ ਲਾਤਾ।
ਚਾਰ ਮਾਰਦੀ ਉਹਦੇ।
ਚਾਰ ਕੀ ਮਾਰਦੀ, ਤੁਹਾਡਾ ਹੀ ਸਿਰ ਚੜਾਇਆ ਹੋਇਆ ਉਹ।
ਮੈਂ ਦੇਖਦਾ ਉਹਨੂੰ ਕਿੱਥੇ ਆਗਾ।
ਮੇਰੀ ਗੱਲ ਸੁਣੋ ਨਾ, ਉਹਨੂੰ ਕੰਮ ਤੇ ਨਹੀਂ ਲਿਜਾ ਸਕਦੇ ਤੁਸੀਂ?
ਹਾਂ, ਕੰਮ ਤੇ ਜਾਂਦਾ ਤਾਂ ਹੈ ਨਹੀਂ ਉਹ।
ਜਾਂਦਾ ਹੈ ਨਹੀਂਗਾ। ਜੇ ਤਾਂ ਉਹਨੂੰ ਇਹੋ ਜਿਹਾ ਕੁਛ ਕਰਨਾ ਉਹਨੇ ਘਰੇ ਮੇਰੇ ਨਾਲ ਹਨਾ, ਜਾਂ ਤਾਂ ਆਪਦਾ ਅੱਡ ਹੋ ਜਾ, ਨਹੀਂ ਮੈਨੂੰ ਤਾਂ ਮੇਰੇ ਪਿੰਡ ਸੱਦੇ।
ਮੈਂ ਮਾਂ ਨਾਲ ਕਰਦਾ ਗੱਲ।
ਠੀਕ। ਮਾਂ ਕਿਹੜਾ ਮੂਹਰੋਂ ਕੂਲੀ ਆ ਵੀ ਤੇਰੀਆਂ ਹੀ ਸੁਣੂਗੀ, ਉਹ ਤਾਂ ਅਮਲੀ ਆ, ਉਹਨੂੰ ਲਾਇਆ ਹੋਇਆ ਕਰਕੇ ਗੋਡੇ। ਤੇਰੀ ਨਹੀਂ ਕੋਈ ਸੁਣਨ ਵਾਲਾ ਹੈਗਾ ਘਰ 'ਚ। ਤਾਂ ਲੱਲੂ ਬਣਾ ਰੱਖਿਆਗਾ ਸਾਰਿਆਂ ਜਣਿਆਂ ਨੇ, ਕੰਮ ਕਰੀ ਚੱਲ, ਪੈਸੇ ਫੜਾਈ ਚੱਲ ਬਸ।
ਬੇ ਆ ਬੈਠੀ ਆ ਹੁਣ, ਆ ਜਾਣਾ ਕਿੱਥੇ ਆ ਮੈਨੇ?
ਉਹ ਬਾਹਰ ਰੋਈ ਜਾਂਦੀ ਆ ਬੈਠੀ, ਕੀ ਗੱਲ ਹੋ ਗਈ?
ਬੇ ਉਹ ਤਾਂ ਚ- ਚਤਰਾਈਆਂ ਕਰਦੀ ਆ, ਉਹਨੂੰ ਕੀ ਕਿਹਾ ਕਿਸੇ ਨੇ?
ਉਹ ਇੱਕ ਅਮਲੀ ਆਗਾ, ਉਹ ਤੰਗ ਕਰਦਾ ਰਹਿੰਦਾਗਾ।
ਬੇ ਅਮਲੀ ਕੀ ਤੰਗ ਕਰਦਾ ਸੋਨੂੰ?
ਉਹਨੂੰ ਕੰਮ ਕੁੰਮ ਤੇ ਲਾ ਦੇ ਕਿਤੇ।
ਕੰਮ ਤੇ ਮੈਂ ਤਾਂ ਬਥੇਰਾ ਪਿੱਟਦੀ ਰਹਿਣੀ ਆ ਜਦੋਂ ਉਹ ਜਾਂਦਾ ਹੀ ਨਹੀਂ।
ਜੇ ਤੁਹਾਡਾ ਆਹੀ ਚੱਜ ਰਿਹਾ ਨਾ, ਮੈਂ ਉਹਨੂੰ ਲੈ ਕੇ ਅੱਡ ਹੋ ਜਾਊਂਗਾ, ਫਿਰ ਝਾਕੀ ਜਾਈ।
ਅੱਛਾ।
ਹਾਂ,
ਬੇ ਪਹਿਲਾਂ ਤਾਂ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਹੁਣ ਚੱਕ ਕੇ ਸ਼ਹਿਰ ਲੈ ਜਾ ਉਹਨੂੰ। ਇੱਥੇ ਘਰੇ ਮੈਨੂੰ ਕ- ਕੌਣ ਦਵਾਈ ਦਊ, ਕੌਣ ਮੇਰੇ ਗੋਡੇ ਦਾ ਇਲਾਜ ਕਰਾਊ? ਮੈਂ ਤਾਂ ਗੋਡੇ ਤੋਂ ਬੈਠੀ ਆ ਪਹਿਲਾਂ ਹੀ।
ਉਹ ਟਿਕਣ ਤਾਂ ਦਿੰਦੇ ਨਹੀਂ ਫਿਰ ਤੁਸੀਂ ਉਹਨੂੰ।
ਤੇ ਨੂੰ ਕੀ ਕਹਤਾ ਸੀ? ਤਾਂ ਕੁਛ ਨਹੀਂ ਕਿਹਾ ਹੈਗਾ।
ਨਾ ਨਾਲੇ ਤੂੰ ਤੰਗ ਕਰਦੀ ਰਹਿੰਦੀ ਆ, ਰਹਿੰਦਾ ਖੁੰਦਾ ਉਹ ਅਮਲੀ ਘਰੇ ਬੈਠਾ ਜਿਹੜਾ।
ਨਾ ਅਮਲੀ ਦਾ ਕੀ ਹੁਣ ਗਲ ਘੋਟਦਾ ਮੈਂ ਜੇ ਅਮਲੀ ਹੈ?
ਫਿਰ ਉਹਨੂੰ ਸਮਝਾਉਂਦੀ ਕਿਉਂ ਨਹੀਂ ਤੂੰ?
ਸਮਝਾਉਂਦੀ ਕਹਿੰਦੇ ਵੀਹ ਵਾਰੀ ਸਮਝਾਉਂਦੀ ਆ ਤੈਨੂੰ, ਤੂੰ ਤੈਨੂੰ ਨਹੀਂ ਸਮਝ ਆਉਂਦੀ, ਤੂੰ ਤੀਵੀਂ ਮਗਰ ਲੱਗਿਆ ਹੋਇਆ ਹੈ।
ਮੈਨੂੰ ਕਾਹਨੂੰ ਨਹੀਂ ਆਉਂਦੀ ਸਮਝ?
ਆਹੋ, ਤੂੰ ਤਾਂ ਤੀਵੀਂ ਮਗਰ ਆ ਗਈ, ਤੀ ਤੀਵੀਂ ਦੇ ਸੁਣ ਕੇ ਆ ਗਿਆ, ਤੀਵੀਂ ਮਗਰ ਲੱਗ ਗਿਆ।
ਤੁਸੀਂ ਲਹੂ ਪੀਤਾ ਪਿਆ ਦੋਨਾਂ ਜਣਿਆਂ ਨੇ। ਸਾਰੀ ਦਿਹਾੜੀ ਮਰਦਾ, ਉਹਨੂੰ ਅਮਲੀ ਨੂੰ ਵੀ ਕਿਸੇ ਕੰਮ ਤੇ ਲਾ ਦੇ।
ਬੇ ਸਾਰਾ ਦਿਨ ਅਮਲੀ ਅਮਲੀ ਨਾ ਕਰਿਆ ਕਰ, ਮੈਂ ਤਾਂ ਤੇਰੀ ਵੀ ਮਾਂ ਹੈ, ਉਹਦੀ ਵੀ ਮਾਂ ਹੈ। ਹੁਣ ਜੇ ਅਮਲੀ ਐ ਤਾਂ ਨਹੀਂ ਕਹਿਣਾ ਵੀ ਅਮਲੀ ਅਮਲੀ।
ਕਿੱਥੇ ਆ ਉਹ? ਬੁਲਾ ਉਹਨੂੰ।
ਆਜੀ ਹੋਊਗਾ, ਉਹਨੇ ਕਿੱਥੇ ਜਾਣਾ?
ਓਏ ਅਮਲੀ ਓਏ।
ਬੇ ਤੂੰ ਅਮਲੀ ਅਮਲੀ ਕਿਉਂ ਕਰਦਾ ਹੁੰਦਾ? ਚੰਦਰਾ ਦਾ ਨਾਮ ਆ ਲੈ ਲਿਆ ਕਰ।
ਫਿਰ ਉਹ ਅਮਲੀ ਹੋਈ ਆ, ਸਾਰਾ ਦਿਨ ਨਸ਼ਾ ਕਰਦਾ ਰਹਿੰਦਾ ਉਹ।
ਓਏ ਗੱਲ ਸੁਣ, ਮੈਂ ਤੇਰੇ ਤੋਂ ਵੱਡਾ ਗਾ, ਅਕਲ ਨਾਲ ਕੰਮ ਲਿਆ ਕਰ, ਅਕਲ ਨਾਲ।
ਵੱਡੇ ਵਾਲੇ ਕੰਮ ਵੀ ਕਰ ਲੈ ਕੋਈ।
ਦੱਸ ਮੈਂ ਕੀ ਕੀਤਾ?
ਸਾਰੀ ਦਿਹਾੜੀ ਨਸ਼ੇ ਨਾਲ ਡੁੱਕ ਰਹਿਣਾਗਾ।
ਉਹ ਯਾਰ ਮੇਰਾ ਕੰਮ ਆ, ਮੈਂ ਨਸ਼ੇ ਨਾਲ ਮੈਂ ਡੱਕਦਾ, ਮੈਂ ਆਪਦੇ ਹਿੱਸਾ ਕਰਨਾ, ਤੇਰਾ ਮੈਂ ਕਰਾਂ?
ਫਿਰ ਉਹਨੂੰ ਕਿਉਂ ਤੰਗ ਕਰਦਾ ਤੂੰ?
ਕਿਹਨੂੰ ਤੰਗ ਕਰਦਾ?
ਮੇਰੀ ਘਰ ਵਾਲੀ ਨੂੰ।
ਕਿਹੜੀ ਆ ਤੇਰੇ ਘਰ? ਉਹ ਅੱਛਾ ਭਾਬੀ ਨੂੰ ਮੈਂ ਤਾਂ ਕੁਝ ਨਹੀਂ ਕਿਹਾ।
ਹੂੰ।
ਬੇ ਤੂੰ ਨਾ ਛੇੜਿਆ ਕਰ, ਤੈਨੂੰ ਵੀਹ ਵਾਰੀ ਕਹਤਾ, ਉਹ ਤੋਂ ਕੀ ਲੈਣਾ ਹੈ?
ਓਏ ਮੇਰੀ ਮੇਰੀ ਭਰਜਾਈ ਆ, ਮੈਂ ਮਜ਼ਾਕ ਕਰਦਾ।
ਜਦੋਂ ਅਗਲੀ ਚੱਲਦੀ ਨਹੀਂ, ਤੂੰ ਕਿਉਂ ਪੰਗੇ ਲੈਣਾ ਉਹਦੀਆਂ ਜਾ ਕੇ?
ਤੂੰ ਹੁਣ ਯਾਰ ਉਹਦੇ ਕੋਲ ਨਹੀਂ ਜਾਣਾ।
ਓਏ ਤੂੰ ਬਗਾਨੀ ਦਾ ਹੋ ਗਿਆ, ਤੂੰ ਮਾਂ ਦਾ ਨਹੀਂ ਹੋਇਆ।
ਮੈਂ ਕੋਈ ਬਗਾਨੀ ਦਾ ਨਹੀਂ ਹੋਇਆ।
ਓਏ ਤੂੰ ਲੜ ਪੈ ਗਿਆ ਉਹਦੇ।
ਬਹਿ ਜਾ ਤੂੰ ਟੇਕ ਕੇ।
ਹਾਏ ਵੇ,
ਓਏ ਮੈਂ ਕਿਹਾ ਮਾਂ ਬੈਠੀ ਆ, ਮਾਂ ਦਾ ਨਹੀਂ ਬਣਿਆ ਸਾਲਾ, ਤੂੰ ਕਿਹਦਾ ਕੀ ਬਣ ਜਾਏਗਾ?
ਉਹ ਤੂੰ ਬਹਿ ਜਾ ਯਾਰ।
ਓਏ ਜਾ ਬਹਿ ਜਾ।
ਤੂੰ ਉਹਨੂੰ ਤੰਗ ਕਰਦਾ ਕਿਉਂ ਕਰਦਾ?
ਓ ਬਸ ਕਰੋ, ਕਿਉਂ ਮੈਨੂੰ ਤਾਂ ਵੇਖ ਲਓ ਵਿਚਾਲੇ ਬੈਠੀ ਨੂੰ।
ਮੈਂ ਲੈ ਕੇ ਅੱਡ ਹੋ ਜੂ ਉਹਨੂੰ, ਝਾਕੀ ਜਾਈ ਫਿਰ।
ਓਏ ਮਾਂ ਦੀਆਂ ਨਿਊਲਣਾ ਲਾ ਲੀਆਂ।
ਹੱਥ ਦਾ ਲਾ ਕੇ ਦੇਖ ਤੂੰ।
ਬੇ ਬਸ ਕਰੋ, ਬਸ ਕਰੋ, ਕਿਉਂ ਤੁਸੀਂ ਮੈਨੂੰ ਮਾਰੋਗੇ?
ਮੈਂ ਮੈਂ ਗੱਲ ਸੁਣ ਲਾ, ਜਾਂ ਤੂੰ ਮੇਰੇ ਨਾਲ ਰਹਿ ਲੈ ਜਾਂ ਇਹਦੇ ਨਾਲ ਰਹਿ ਲੈ।
ਹਾਏ ਵੇ, ਮੈਨੂੰ ਤਾਂ ਤੂੰ ਵੀ ਉਹੀ ਜਾਈ ਆ, ਇਹ ਵੀ ਉਹੀ ਆ, ਮੈਂ ਦੋਨਾਂ ਨੂੰ ਕਿਵੇਂ ਛੱਡਦਾ?
ਇਹਦਾ ਮੈਂ ਮੈਂ ਭੱਜਣ ਪੈਂਦਾ, ਰੋਟੀ ਦੇ ਟਾਈਮ ਤੇ ਤਾਂ ਭੱਜੀ ਜਾਂਦਾ ਇਹ।
ਜਾਂ ਤਾਂ ਇਹਨੂੰ ਕੰਮ ਤੇ ਲਾ ਦੇ ਜਾਂ ਅਸੀਂ ਅੱਡ ਹੋ ਜਾਂਦੇ ਆ।
ਵੇ ਪੁੱਤ, ਮੈਂ ਤਾਂ ਬਥੇਰਾ ਸਮਝਾਉਣੀ ਆ, ਜਦੋਂ ਸਮਝਦਾ ਹੀ ਨਹੀਂ, ਮੈਂ ਕੀ ਕਰਾਂ? ਮੈਂ ਕਿਹੜੇ ਖੂਹ 'ਚ ਡਿੱਗ ਜਾ?
ਮੇਰੀ ਗੱਲ ਸੁਣੋ ਜੀ, ਇਹ ਸਾਰਾ ਸਿਰ ਨਾ ਮਾਂ ਨੇ ਚੜਾਇਆ ਹੋਇਆ। ਜੇ ਇਹਨੂੰ ਪਹਿਲੇ ਹੀ ਡੰਡਾ ਖਿੱਚ ਕੇ ਰੱਖਦੀ ਨਾ, ਇਹ ਆ ਲੱਸਣ ਨਹੀਂ ਸੀ ਕਰਦਾ। ਸੋਨੂੰ ਕਿਵੇਂ ਕਹਿੰਦੀ ਆ, ਚੱਲ ਚੱਕ ਬੈਗ, ਵਗ ਜਾ ਕੰਮ ਤੇ, ਚੱਕ ਰੋਟੀ, ਵਗ ਜਾ ਕੰਮ ਤੇ।
ਗੱਲ ਸੁਣ ਲੈ, ਲੀਲੀ ਫੀਲੀ ਇਹ ਬਾਹਲੀ ਨਾ ਬੋਲਿਆ ਕਰ।
ਓਏ ਤਮੀਜ਼ ਨਾਲ ਬੋਲ।
ਤੂੰ ਨਾ ਮੂੰਹ ਸੰਭਾਲ ਕੇ ਬੋਲਿਆ ਕਰ।
ਓਏ ਮੈਂ ਵੱਡਾ ਗਾ, ਮੈਂ ਬੋਲੂੰਗਾ ਫਿਰ, ਮੈਂ ਘਰ ਦਾ ਮਾਲਕ ਆ।
ਹਾਂ, ਐ ਕਿਵੇਂ ਬੋਲੇਗਾ ਤੂੰ? ਦੱਸਾਂ ਤੈਨੂੰ।
ਹਾਏ ਵੇ, ਬਸ ਕਰੋ, ਬਸ ਕਰੋ, ਕਿਉਂ ਤੁਸੀਂ ਲਹੂ ਪੀਤਾ ਮੇਰਾ?
ਆਹੋ ਯਾਰ, ਸੈਣੀ ਚੜੀ ਜਾਂਦਾ, ਜਾ ਭਾਜਾ ਚੱਕ ਕੇ ਜਾ ਸਮਾਨ ਜਾ ਓਏ।
ਵਗ ਜਾਂਦੇ ਆ ਅਸੀਂ ਤਾਂ, ਹੁਣ ਨਹੀਂ ਆਉਂਦੇ।
ਚੱਲ ਉੱਠੋ ਜੀ ਤੁਸੀਂ।
ਹਾਏ ਵੇ, ਕਿਉਂ ਲੜਦਾ ਹੁੰਨਾ
ਓ ਬੇਬੇ ਇਹ ਤਾਂ ਸੋਹਣੀ ਲੈ ਕੇ ਆਊਂ, ਸੋਹਣੀ ਤੂੰ ਬਾਪੇ ਬਾਹਲੀ ਸੋਹਣੀ ਲੈ ਕੇ ਆਊਂ, ਦੇਖੀ ਬਾਹਲੀ।
ਬੇ? ਹਾਏ ਵੇ ਪੁੱਤ, ਇਹ ਵੀ ਤੇਰਾ ਭਾਈ ਆ ਛੋਟਾ, ਲੜਿਆ ਨਾ ਕਰ ਪੁੱਤ।
ਓ ਭਾਈ ਸੁਧਰ ਦੂੰਗਾ। ਬੇਬੇ ਇਹਦੀ ਪ੍ਰੋਬਲਮ ਪਤਾ ਕੀ ਆ? ਇਹ ਜਨਾਨੀ ਦੇ ਮਗਰ ਲੱਗ ਗਿਆ।
ਫਿਰ ਪੁੱਤ ਹੁਣ ਕੀ ਕਰੀਏ, ਟਾਈਮ ਪਾਸ ਤਾਂ ਕਰਨਾ ਹੀ ਹੈ। ਬੇ ਮਰਨਿਆ, ਉਹਨੂੰ ਵੀ ਨਹੀਂ ਘਰੋਂ ਕੱਢਿਆ ਜਾ ਸਕਦਾ, ਉਹ ਵੀ ਤੇਰਾ ਛੋਟਾ ਭਾਈ ਹੈ।
ਉਹ ਮੇਰੀਆਂ ਕਾਮਲੀਆਂ ਭੋਲੀਏ ਬੇਬੇ, ਉਹ ਇੰਨੀ ਤਾਂ ਪਤੀਲੇ ਥੱਲੇ ਦਾਲ ਨਹੀਂ ਲੱਗੀ ਜਿੰਨਾ ਉਹ ਜਨਾਨੀ ਥੱਲੇ ਲੱਗਿਆ ਫਿਰਦਾ।
ਹਾਏ ਵੇ, ਫਿਰ ਤੂੰ ਕਿਉਂ ਪ- ਰੰਡੀ ਰੋਣਾ ਰੱਖਦਾ ਹੈ? ਆਪਾਂ ਨੇ ਕੀ ਲੈਣਾ ਥੱਲੇ ਲੱਗੇ ਚਾਹੇ ਕਿਵੇਂ ਲੱਗੇ।
ਬੇਬੇ ਜੇ ਤੂੰ ਮੇਰਾ ਵਿਆਹ ਕਰ ਦੇਣਾ, ਮੈਂ ਕਾਹਦੇ ਨਾਲ ਤੇਥੋਂ ਵੱਖ ਹੋਵਾਂ?
ਵੇ ਮੈਂ ਤਾਂ ਬਥੇਰਾ ਪਿੱਟਦੀ ਆ, ਮੈਂ ਤਾਂ ਬਥੇਰਿਆਂ ਨੂੰ ਕਹਿਨੀ ਆ, ਜੇ ਤੇਰਾ ਹੋ ਜੇ ਮਾੜਾ ਮੋਟਾ, ਚੱਲ ਤੇਰੇ ਵੀ ਰੋਟੀ ਪੱਕਦੀ ਹੋ ਜੇ, ਫਿਰ ਆਪਾਂ ਇਹ ਤੋਂ ਕਾਹਨੂੰ ਕਹਾਈਏ।
ਬੇਬੇ ਉਹਨਾਂ ਤੇਰੀ ਗੱਲ ਠੀਕ ਆ। ਇੱਕ ਆਪਣੇ ਪਿੰਡ 'ਚ ਨਹੀਂ ਹੈਗੀ ਰਿਸ਼ਤੇ ਕਰਾਉਂਦੀ ਆ ਚਰਨੋਂ ਬੇਬੇ, ਸਾਡੇ ਬੇਬੇ ਲੱਗੀ ਨਾ, ਉਹ ਤੋਂ ਕਰਨਾ ਪਤਾ, ਉਹ ਕੱਢਦੀ ਆ ਕੰਡੇ।
ਉਹ ਚਰਨ? ਹਾਂ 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 ਹਾਂ, ਦੇਖ ਲੂੰਗੀ ਉਹਦੇ ਕੰਨੀ ਵੀ ਜਾ ਕੇ। ਊਂ ਮੈਂ ਸੁਣਿਆ ਤਾਂ ਹੈਗਾ ਵੀ ਉਹ ਰਿਸ਼ਤੇ ਕਰਾਉਂਦੀ ਐ।
ਬੇਬੇ ਜਾਣ ਚ ਕੀ ਹਾਲ ਨੇ, ਇੱਕ ਵਾਰ ਜਾ ਕੇ ਮੇਰੀ ਫੋਟੋ ਦਿਖਾ ਦੇ, ਮੈਨੂੰ ਤਾਂ ਦੇਖ ਕੇ ਪਸੰਦ ਕਰ ਲੂੰ, ਮੈਂ ਤਾਂ ਬੜਾ ਸਰੀਲਾ ਬੇਬੇ। ਚੰਗਾ ਬੇਬੇ ਤੂੰ ਬੈਠ, ਮੈਂ ਆਇਆ ਆਇਆ ਮੈਂ।
ਹਾਏ ਵੇ
ਉਹ ਮੇਰੀ ਪਿਆਰੀ ਬੇਬੇ।
ਮਰ ਜਾਣਾ, ਇਹੀ ਗੱਲਾਂ ਮੈਨੂੰ ਮੋਹ ਲੈਂਦੀਆਂ ਤੇਰੀਆਂ, ਤਾਂ ਹੀ ਨੀ ਮੈਂ ਤੈਨੂੰ ਕੁਛ ਕਹਿੰਦੀ ਹੈਗੀ, ਤਾਂ ਹੀ ਮੋਹ ਆਉਂਦਾ ਤੇਰਾ, ਰੁੜ ਜਾਣਿਆ।
ਕੀ ਕਰਾਂ ਮੈਂ? ਚੱਲ ਕਹਿੰਦਾ ਇਹ ਮੈਂ ਇੱਕ ਵਾਰੀ ਦੇਖ ਲੈਣੀ ਚਰਨੋਂ ਕੋਲ ਜਾ ਕੇ, ਕਹੂੰਗੀ ਵੀ ਮੇਰੇ ਪੁੱਤ ਨੂੰ ਰਿਸ਼ਤਾ ਕਰਾ ਦੇ, ਚੱਲ ਕੋਈ ਵੀ ਮਿਲ ਜੇ, ਚਾਹੇ ਛੱਡੀ ਹੋਈ ਇਹ ਮਿਲ ਜੇ, ਮੈਂ ਤਾਂ ਤਾਂ ਵੀ ਵਿਆਹ ਲੂੰਗੀ, ਚੱਲ ਰੋਟੀ ਪੱਕਦੀ ਹੋ ਜੂਗੀ, ਕਾਹਨੂੰ ਲੜਨਗੇ ਦੋਨੇ, ਦੋਨਾਂ ਦਾ ਘਰ ਵਸ ਜੂਗਾ। ਚੱਲ ਦੇਖਦੀ ਹਾਂ। ਗੱਲ ਤਾਂ ਇਹਦੀ ਵੀ ਠੀਕ ਹੈ, ਜਾ ਕੇ ਆਉਂਦੇ ਚਰਨੋਂ ਕੰਨੀ, ਕੋਈ ਛੱਡੀ ਛੁੱਡੀ ਮਿਲ ਜੂਗੀ, ਫੇਰ ਇਹਦੀ ਰੋਟੀ ਪੱਕਦੀ ਹੋਊ। ਇਹਦਾ ਤਾਂ ਨਹੀਂ ਰੋਬ ਚੱਲੂਗਾ, ਸਾਰਾ ਦਿਨ ਰੋਬ ਮਾਰਦੀ ਰਹਿੰਦੀ ਹੈ ਰੋਟੀ ਪਿੱਛੇ। ਬੇ ਜੀਤੇ, ਆ ਮੈਂ ਚਰਨੋਂ ਕੰਨੀ ਜਾ ਕੇ ਆਉਣੀ ਆ, ਨਿਗਾਹ ਰੱਖੀ ਘਰੇ, ਕਿਤੇ ਖੁੱਲੇ ਬਾਹਰ ਛੱਡ ਕੇ ਵਗ ਜੇ ਕਿਸੇ ਪਾਸੇ ਲਾਉਣ ਜਰਦੇ ਦੀ ਚੁਟਕੀ।